ਰਹੀ ਆ ਵੀ ਜਦੋਂ ਨਾ ਸੂਰਜ ਛਿਪ ਜਾਂਦਾ, ਆਪਣੇ ਕਿਸੇ ਦਾ ਦਾਹ ਸੰਸਕਾਰ ਨਹੀਂ ਕਰਦੇ।
ਜੀ। ਜੀ।
ਮੈਂ ਤਾਂ ਮਤਲਬ ਮੈਂ ਇਹੀ ਸਮਝਦਾ ਵੀ ਰਾਵਣ ਦਾ ਵੀ ਇੱਕ ਉਹ ਵਿਦਵਾਨ ਸੀਗਾ, ਵਿਦਵਾਨ ਸੀਗਾ ਵੀ ਮਤਲਬ ਉਹਦੇ ਕਰਕੇ ਵੀ ਇਹ ਉਹਨੂੰ ਉਹਦਾ ਸਤਿਕਾਰ ਕਰਦੇ ਹੋਏ ਉਹਨਾਂ ਨੇ ਸੋਚਿਆ ਵੀ ਹੁਣ ਸੂਰਜ ਛਿਪ ਗਿਆ, ਵੀ ਹੁਣ ਆਪਾਂ ਉਹਦਾ ਸੰਸਕਾਰ।
ਜੀ।
ਇਹ ਔਨ ਰਿਕਾਰਡ ਦਰਜ ਨੇ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਨਾ, ਇਹ ਰਿਕਾਰਡਡ ਗੱਲਾਂ ਨੇ, ਮਤਲਬ ਮੈਂ ਕੋਈ ਇਹ ਨਹੀਂ ਵੀ ਇੱਧਰੋਂ ਉੱਧਰੋਂ ਪਤਾ ਕਰਕੇ, ਮੈਂ ਸਾਰਾ ਰਿਕਾਰਡ ਉੱਥੇ ਅੱਜ ਵੀ ਲਿਖਿਆ ਪਿਆ।
ਜੀ ਜੀ। ਤੇ ਤੁਸੀਂ ਗਿਆਰਾਂ ਸਾਲ ਲਗਾਏ ਨੇ ਇੱਥੇ।
ਗਿਆਰਾਂ ਸਾਲ ਲੱਗੇ ਜੀ। ਤੇ ਉਸ ਤੋਂ ਬਾਅਦ ਜਦੋਂ ਫਿਰ ਉਹ ਦੁਸਹਿਰੇ ਵਾਲੇ ਦਿਨ ਇਕੱਠੇ ਨਹੀਂ ਹੋ ਸਕੇ ਸਾਰੇ, ਫਿਰ ਉੱਥੇ ਸਾਰੇ ਭਾਈਚਾਰੇ ਨੂੰ ਸੁਨੇਹਾ, ਜਦੋਂ ਤੱਕ ਹੋਏ ਮਤਲਬ ਇਕੱਠੇ ਹਨੇਰਾ ਹੋ ਗਿਆ ਸੀਗਾ, ਫਿਰ ਉਹਨਾਂ ਨੂੰ ਇੱਕ ਸੁਨੇਹਾ ਦਿੱਤਾ ਗਿਆ ਸਾਰਿਆਂ ਨੂੰ ਵੀ ਕੱਲ੍ਹ ਨੂੰ ਭਾਈ ਕੋਈ ਬਾਹਰ ਮੱਝਾਂ ਲੈ ਕੇ ਨਾ ਜਾਇਓ, ਕੱਲ੍ਹ ਨੂੰ ਸਾਰੇ ਪਿੰਡ ਦੇ ਇੱਕ ਇੱਕ ਘਰ ਦਾ ਮੈਂਬਰ ਜ਼ਰੂਰ ਇੱਥੇ ਆਇਓ।
ਜੀ। ਜੀ। ਜੀ।
ਉਦੋਂ ਰਿਵਾਜ ਸੀ ਵੀ ਜਦੋਂ ਸਾਰੇ ਨਗਰ ਇਕੱਠਾ ਨਹੀਂ ਹੋ ਜਾਂਦਾ, ਸਾਰਾ ਭਾਈਚਾਰਾ ਇਕੱਠਾ ਨਹੀਂ ਹੋ ਜਾਂਦਾ, ਉਦੋਂ ਤੱਕ ਕੋਈ ਵੀ ਸਾਂਝਾ ਪ੍ਰੋਗਰਾਮ ਨਹੀਂ ਸੀ ਕਰਦੇ।
ਜੀ।
ਤੇ ਉਦੋਂ ਫਿਰ ਜਦੋਂ ਇੱਥੇ ਸਾਰੇ ਦੂਜੇ ਦਿਨ ਇਕਾਦਸ਼ੀ ਵਾਲੇ ਦਿਨ ਸਾਰੇ ਇੱਥੇ ਇਕੱਠੇ ਹੋਏ, ਇੱਥੇ ਹੀ ਫਿਰ ਰਾਵਣ ਜੀ ਨੂੰ ਦਾਹ ਸੰਸਕਾਰ ਕੀਤਾ ਗਿਆ।
ਜੀ।
ਤੇ ਉਸੇ ਦਿਨ ਤੋਂ ਇਹ ਰੀਤ ਚੱਲ ਪਈ ਵੀ ਦੁਸਹਿਰੇ ਵਾਲੇ ਦਿਨ ਤੋਂ ਅਗਲੇ ਦਿਨ ਇਕਾਦਸ਼ੀ ਵਾਲੇ ਦਿਨ ਇੱਥੇ ਰਾਵਣ ਨੂੰ ਦਾਹ ਸੰਸਕਾਰ ਇੱਥੇ ਕੀਤਾ।